ਪੰਜਾਬ 'ਚ ਦਿਨ ਦਿਹਾੜੇ ਘਰ 'ਚ ਵੜ ਲੁਟੇਰੇ ਕਰ ਗਏ ਵੱਡਾ ਕਾਂਡ।
ਇੱਕ ਇੱਕ ਮੋਟਰਸਾਈਕਲ ਤੇ ਰਿਹਾ, ਇੱਕ ਅੰਦਰ ਆਇਆ ਤੇ ਕਹਿੰਦਾ ਵੀ ਮੈਨੂੰ ਬਲਵਿੰਦਰ ਦੇ ਮੈਂ ਉਹਦਾ ਘਰ ਦੱਸੋ ਜਿਨ੍ਹਾਂ ਨੇ ਕਬੂਤਰ ਰੱਖੇ ਦੇ। ਮੈਂ ਕਿਹਾ ਤੁਸੀਂ ਸਾਨੂੰ ਨੀ ਪਤਾ ਹੈਗਾ ਜਿੱਥੇ ਹੈਗੇ ਤੇ ਲੱਭ ਲਓ।
ਮਹਿਲਾ ਦੀਆਂ ਬਾਲੀਆਂ ਝਪਟ ਮੌਕੇ ਤੋਂ ਹੋਏ ਫਰਾਰ।
ਕਿ ਮੈਂ ਤੇ ਕੁਰਸੀ ਤੇ ਬੈਠੀ ਸੀ, ਮੈਂ ਤੇ ਉੱਠੀ ਨਹੀਂ, ਤੇ ਮੁੜ ਕੇ ਆਇਆ ਤੇ ਫਿਰ ਰਕਬਾ ਮਾਰ ਕੇ ਤੇ ਬਾੜੀਆਂ ਲਾ ਕੇ ਲੈ ਗਏ।
ਚੀਕਾਂ ਮਾਰਦੀ ਰਹਿ ਗਈ ਮਹਿਲਾ, ਸੀਸੀਟੀਵੀ 'ਚ ਕੈਦ ਵਾਰਦਾਤ। ਆਹ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਲੁਟੇਰੇ ਕਿਸ ਤਰੀਕੇ ਨਾਲ ਗਲੀਆਂ 'ਚ ਘੁੰਮ ਰਹੇ ਨੇ। ਜਾਣਕਾਰੀ ਮੁਤਾਬਕ ਇਸ ਦੌਰਾਨ ਇਹ ਲੁਟੇਰੇ ਇੱਕ ਘਰ ਦੇ ਬਾਹਰ ਰੁਕੇ, ਇੱਕ ਲੁਟੇਰਾ ਮੋਟਰਸਾਈਕਲ ਤੋਂ ਉਤਰਿਆ। ਮੁਲਜ਼ਮ ਵੱਲੋਂ ਪਰਿਵਾਰ ਤੋਂ ਕਿਸੇ ਥਾਂ ਦਾ ਪਤਾ ਪੁੱਛਿਆ ਗਿਆ। ਹੌਲੀ-ਹੌਲੀ ਗੱਲਾਂ 'ਚ ਲਗਾ ਮੁਲਜ਼ਮ ਮਹਿਲਾ ਦੀਆਂ ਬਾਲੀਆਂ ਝਪਟ ਮੌਕੇ ਤੋਂ ਫਰਾਰ ਹੋ ਗਿਆ। ਪੂਰੀ ਇਹ ਵਾਰਦਾਤ ਵੀ ਸੀਸੀਟੀਵੀ 'ਚ ਕੈਦ ਹੋ ਚੁੱਕੀ ਹੈ। ਇਸ ਵਾਰਦਾਤ ਤੋਂ ਬਾਅਦ ਪੀੜਤ ਪਰਿਵਾਰ ਸਹਿਮਿਆ ਹੋਇਆ ਹੈ। ਪੀੜਤ ਇਸ ਪਰਿਵਾਰ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਇੱਕ ਇੱਕ ਮੋਟਰਸਾਈਕਲ ਤੇ ਰਿਹਾ, ਇੱਕ ਅੰਦਰ ਆਇਆ ਤੇ ਕਹਿੰਦਾ ਵੀ ਮੈਨੂੰ ਬਲਵਿੰਦਰ ਦੇ ਮੈਂ ਉਹਦਾ ਘਰ ਦੱਸੋ ਜਿਨ੍ਹਾਂ ਨੇ ਕਬੂਤਰ ਰੱਖੇ ਦੇ। ਮੈਂ ਕਿਹਾ ਤੁਸੀਂ ਸਾਨੂੰ ਨੀ ਪਤਾ ਹੈਗਾ ਜਿੱਥੇ ਹੈਗੇ ਤੇ ਲੱਭ ਲਓ। ਮੁੜ ਕੇ ਚੱਲ ਗਿਆ ਇੱਧਰ ਨੂੰ, ਫੇਰ ਆਇਆ, ਫੇਰ ਸਿੱਧਾ ਲੰਘ ਗਿਆ ਤੇ ਫੇਰ ਆਇਆ ਦੁਬਾਰਾ ਇੱਥੇ ਖਲੋ ਗਿਆ ਆਣ ਕੇ, ਤੇ ਫਿਰ ਕਹਿੰਦਾ ਵੀ ਪਾਣੀ ਪਿਆਓ। ਮੈਂ ਕਿਹਾ ਜੀ ਪਾਣੀ ਆ, ਵਹੁਟੀ ਲਾਗੇ ਖਲੋਤੀ ਸੀ, ਤੇ ਕਹਿੰਦੀ ਤੂੰ ਪਿੱਛੇ ਰਹਿ, ਅਸੀਂ ਪਾਣੀ ਤੈਨੂੰ ਪਿਆ ਦਿੰਦੇ ਆ। ਮੁੜ ਕੇ ਕਹਿੰਦਾ ਤੈਨੂੰ ਦੋ ਫੁਲਕੇ ਪਿਆ ਅਹ ਖਵਾ ਦੋ, ਤੇ ਕਹਿੰਦੀ ਤੂੰ ਬਾਹਰ ਤੇ ਰਹਿ, ਬਾਹਰ ਜਾਏਂਗਾ ਤੇ ਫੇਰ ਹੀ ਫੁਲਕੇ ਦਿਆਂਗੇ ਨਾ। ਤੇ ਮੁੜ ਕੇ ਮੈਂ ਤੇ ਕੁਰਸੀ ਤੇ ਬੈਠੀ ਸੀ, ਮੈਂ ਤੇ ਉੱਠੀ ਨਹੀਂ, ਤੇ ਮੁੜ ਕੇ ਆਇਆ ਤੇ ਫਿਰ ਰਕਬਾ ਮਾਰ ਕੇ ਤੇ ਬਾੜੀਆਂ ਲਾ ਕੇ ਲੈ ਗਿਆ। ਪੁਲਿਸ ਨੂੰ ਤੇ ਇਹੀ ਕਹਿੰਦੇ ਵੀ ਉਹਦੇ ਹੱਥ ਹੀ ਵੱਢ ਦੇਣ ਉਹਦੇ।